ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ।
ਧੰਨਵਾਦ ਜੀ ਸਪੀਕਰ ਸਾਹਿਬ। ਜੋ ਇਸ ਸਪੈਸ਼ਲ ਸੈਸ਼ਨ ਦੇ ਵਿੱਚ ਤੁਸੀਂ ਹੜ੍ਹਾਂ ਦੀ ਜੋ ਮਾਰ ਪਈ ਆ ਪੰਜਾਬ ਦੇ ਉੱਪਰ, ਉਸ ਦੇ ਸੰਬੰਧ ਦੇ ਵਿੱਚ ਜੋ ਮਤੇ ਲਿਆਂਦੇ ਗਏ, ਉਹਦੇ ਤੇ ਬੋਲਣ ਦਾ ਮੌਕਾ ਦਿੱਤਾ। ਪਿਛਲੇ ਸਮੇਂ ਦੌਰਾਨ ਜੋ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਵਰਖਾ ਹੋਣ ਕਰਕੇ, ਪੰਜਾਬ ਦੇ ਵਿੱਚ ਵੀ ਜ਼ਿਆਦਾ ਮੀਂਹ ਪੈਣ ਕਰਕੇ, ਕਈ ਜਗ੍ਹਾ ਬੱਦਲ ਫਟਣ ਕਰਕੇ ਜਿਹੜੇ ਸਤਲੁਜ, ਬਿਆਸ, ਰਾਵੀ ਦਰਿਆਵਾਂ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਜਿਸ ਕਰਕੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਪਸ਼ੂ ਮਾਲ ਡੰਗਰ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਉਹਦੇ ਨਾਲ ਨਾਲ ਬਹੁਤ ਸਾਰੀਆਂ ਬਿਲਡਿੰਗਾਂ, ਜਿਸ ਤਰ੍ਹਾਂ ਸਕੂਲਾਂ ਦੀਆਂ ਇਮਾਰਤਾਂ ਸੀਗੀਆਂ, ਹਸਪਤਾਲ ਸੀਗੇ, ਉਹਨਾਂ ਦਾ ਭਾਰੀ ਨੁਕਸਾਨ ਹੋਇਆ। ਇਸ ਸਮੇਂ ਦੌਰਾਨ ਦੇਖਿਆ ਗਿਆ ਕਿ ਖਾਸ ਤੌਰ ਤੇ ਨੌਜਵਾਨਾਂ ਦਾ ਬਹੁਤ ਵੱਡਾ ਰੋਲ ਰਿਹਾ ਕਿ ਸਮੁੱਚੇ ਪੰਜਾਬ ਦੇ ਨੌਜਵਾਨਾਂ ਨੇ ਇਹਨਾਂ ਹੜ੍ਹਾਂ ਦੇ ਵਿੱਚ, ਬਹੁਤ ਸਾਰੀਆਂ ਐਨਜੀਓਜ਼ ਨੇ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਬਹੁਤ ਵਧੀਆ ਆਪਣਾ ਰੋਲ ਨਿਭਾਇਆ। ਠੀਕ ਆ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ, ਲੇਕਿਨ ਇਹਨਾਂ ਸੰਸਥਾਵਾਂ ਨੇ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਹਰ ਤਰ੍ਹਾਂ ਦੀ ਜਿੱਥੇ ਲੋਕਾਂ ਦੀ ਮਦਦ ਕੀਤੀ, ਉਹਦੇ ਨਾਲ ਨਾਲ ਮੈਂ ਦੇਖਿਆ ਕਿ ਬਹੁਤ ਜਗ੍ਹਾ ਜਿਹੜੇ ਬੰਨ੍ਹ ਕਮਜ਼ੋਰ ਸੀਗੇ, ਜਿਹੜੇ ਟੁੱਟਣ ਵਾਲੇ ਸੀ, ਉਹਨਾਂ ਬੰਨਾਂ ਦੇ ਉੱਪਰ ਵੀ ਨੌਜਵਾਨਾਂ ਨੇ ਦਿਨ ਰਾਤ ਮਿਹਨਤ ਕਰਕੇ, ਚਾਹੇ ਉੱਥੇ ਉੱਥੇ ਬੋਰੀਆਂ ਦੀ ਲੋੜ ਸੀਗੀ, ਬੋਰੀਆਂ ਭਰ ਕੇ ਮਿੱਟੀ ਦੀਆਂ ਲਾਉਣ ਦੀ ਲੋੜ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਨੌਜਵਾਨ ਵੱਖ-ਵੱਖ ਬੰਨਾਂ ਦੇ ਉੱਪਰ ਕੰਮ ਕਰਦੇ ਦੇਖੇ ਗਏ। ਇੱਕ ਚੰਗਾ ਮੈਸੇਜ ਗਿਆ ਕਿ ਪੰਜਾਬ ਦਾ ਨੌਜਵਾਨ ਅੱਜ ਵੀ ਕੁਦਰਤੀ ਆਫਤਾਂ ਦੇ ਲੜਨ ਦੀ ਜਿਹੜੀ ਸਮਰੱਥਾ ਤੇ ਹਿੰਮਤ ਰੱਖਦਾ ਹੈ। ਸੋ ਜਿਹੜੇ ਇਹ ਨੁਕਸਾਨ ਹੋਇਆ, ਉਹਦੀ ਜਿਹੜੀ ਕੇਂਦਰ ਸਰਕਾਰ ਤੋਂ ਜਿਹੜੀ ਮੰਗ ਕੀਤੀ ਗਈ ਹੈ ਵੀਹ ਹਜ਼ਾਰ ਕਰੋੜ ਦੀ, ਉਹ ਬਿਲਕੁਲ ਅਸੀਂ ਉਹਦੇ ਨਾਲ ਸਹਿਮਤ ਹਾਂ ਕਿ ਜਿੰਨਾ ਵੀ ਨੁਕਸਾਨ ਹੋਇਆ ਕਿਸਾਨਾਂ ਦਾ, ਉਹਨਾਂ ਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ। ਕੇਂਦਰ ਸਰਕਾਰ ਨੂੰ ਇਸ ਸਮੇਂ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਲੋੜਵੰਦਾਂ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਪੰਜਾਬ ਨੇ ਹਮੇਸ਼ਾ ਹੀ ਦੇਸ਼ ਦੀ ਆਜ਼ਾਦੀ ਦੇ ਵਿੱਚ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦਿਆਂ ਮਹਾਨ ਕੁਰਬਾਨੀਆਂ ਦਿੱਤੀਆਂ। ਉੱਥੇ ਸਮੁੱਚੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਬਹੁਤ ਵੱਡਾ ਯੋਗਦਾਨ ਆ, ਲੇਕਿਨ ਹਮੇਸ਼ਾ ਹੀ ਪੰਜਾਬ ਦੇ ਨਾਲ ਕੇਂਦਰ ਦੀ ਸਰਕਾਰ ਵੱਲੋਂ ਵਿਤਕਰੇ ਕੀਤੇ ਗਏ ਨੇ। ਸੋ ਇਸ ਸਮੇਂ ਚਾਹੀਦਾ ਕਿ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਏਕੜ ਦਾ ਜਿਹੜਾ ਉਹਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਮੁਆਵਜ਼ਾ ਮਿਲਣਾ ਚਾਹੀਦਾ।
ਅਤੇ ਉਹਦੇ ਨਾਲ ਹੀ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਇਆ, ਉਹ ਮੁਆਵਜ਼ਾ ਮਿਲਣਾ ਚਾਹੀਦਾ। ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਬਹੁਤ ਸਾਰੇ ਦੇਖਿਆ ਜਿੱਥੇ ਹੜ੍ਹ ਆਏ, ਉਸ ਤੋਂ ਬਿਨਾਂ ਵੀ ਸਾਰੇ ਪੰਜਾਬ ਦੇ ਵਿੱਚ ਬਰਸਾਤ ਕਰਕੇ ਬਹੁਤ ਸਾਰੇ ਲੋਕਾਂ ਦੀਆਂ ਘਰਾਂ ਦੀਆਂ ਛੱਤਾਂ ਜਿਹੜੀਆਂ ਡਿੱਗੀਆਂ ਨੇ। ਸੋ ਮੈਂ ਸਰਕਾਰ ਤੋਂ ਇਹ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਉਹਨਾਂ ਸਾਰੇ ਹੀ ਮਿਹਨਤਕਸ਼, ਲੋੜਵੰਦ ਗਰੀਬ ਪਰਿਵਾਰਾਂ ਦੀਆਂ ਜਿਨ੍ਹਾਂ ਦੀ ਛੱਤਾਂ ਡਿੱਗੀਆਂ ਨੇ, ਜਲਦੀ ਤੋਂ ਜਲਦੀ ਉਹਨਾਂ ਦੀ ਮਦਦ ਕੀਤੀ ਜਾਵੇ। ਸੋ ਉਹਦੇ ਨਾਲ ਹੀ ਜਿਹੜੇ ਹੜ੍ਹ ਆਏ ਨੇ, ਠੀਕ ਹੈ, ਇਹਦੇ ਲਈ ਅਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਕਿਉਂਕਿ ਭਾਖੜਾ ਡੈਮ ਦਾ ਤੇ ਪੌਂਗ ਡੈਮ ਦਾ ਕੰਟਰੋਲ ਆ ਜਿਹੜਾ ਬੀਬੀਐਮਬੀ ਦੇ ਕੋਲੇ ਆ। ਲੇਕਿਨ ਉਹਦੇ ਨਾਲ ਹੀ ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਪੰਜਾਬ ਸਰਕਾਰ ਦੇ ਕੰਟਰੋਲ ਦੇ ਥੱਲੇ ਆ। ਠੀਕ ਆ, ਪੰਜਾਬ ਸਰਕਾਰ ਦੀ ਵੀ ਜਵਾਬਦੇਹੀ ਬਣਦੀ ਹੈ ਇਹਦੇ ਵਿੱਚ ਜੋ ਵੀ ਨੁਕਸਾਨ ਹੋਇਆ। ਸੋ ਬੀਬੀਐਮਬੀ ਦੇ ਬਾਰੇ ਪਹਿਲਾਂ ਵੀ ਗੱਲ ਕੀਤੀ ਗਈ ਆ ਪਿਛਲੇ ਸਮੇਂ ਦੇ ਵਿੱਚ ਵੀ, ਜਦੋਂ ਪਾਣੀਆਂ ਦੇ ਮੁੱਦੇ ਤੇ ਡਿਬੇਟ ਹੋਈ ਆ, ਕਿ ਇਹ ਗੈਰ ਸੰਵਿਧਾਨਿਕ ਢੰਗ ਦੇ ਨਾਲ ਇਹ ਜਿਹੜਾ ਇਹ ਬੀਬੀਐਮਬੀ ਬੋਰਡ ਬਣਾਇਆ ਗਿਆ, ਉਹਦੇ ਲਈ ਜਿਹੜੀ ਉਨਾਸੀ ਧਾਰਾ ਜਿਹੜੀ ਉੱਨੀ ਸੌ ਛਿਆਹਠ ਦੇ ਪੰਜਾਬ ਪੁਨਰਗਠਨ ਐਕਟ ਦੀ, ਇਹਨੂੰ ਚੈਲੰਜ ਕਰਨਾ ਪਹਿਲਾਂ ਮੈਂ ਗੱਲ ਕੀਤੀ ਆ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਵਿਧਾਨ ਸਭਾ ਦੀ ਕਮੇਟੀ ਫਾਰਮ ਕੀਤੀ ਜਾਵੇ, ਸਾਂਝੀ ਕਮੇਟੀ, ਜਿਹੜੀ ਪਿਛਲੇ ਜਿਹੜੇ ਇਹ ਨੁਕਸਾਨ ਹੋਏ ਨੇ ਉਹਦੇ ਕਾਰਨ, ਹੜ੍ਹ ਕਿਉਂ ਆਏ ਨੇ, ਨੁਕਸਾਨ ਕਿੰਨਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸ ਢੰਗ ਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਹੜ੍ਹਾਂ ਤੋਂ ਬਚਾ ਸਕਦੇ ਹਾਂ। ਉਹਦੇ ਨਾਲ ਹੀ ਜਿਹੜੀ ਉਨਾਸੀ ਧਾਰਾ ਹੈਗੀ ਹੈ ਜਿਹੜੀ ਬੀਬੀਐਮਬੀ ਨੂੰ ਚੈਲੰਜ ਕਰਨਾ, ਇਹ ਸਾਰੇ ਤੇ ਵਿਚਾਰ ਹੋਣੀ ਚਾਹੀਦੀ ਹੈ। ਤਿੰਨ ਮਹੀਨੇ ਦੇ ਵਿੱਚ ਵਿਧਾਨ ਸਭਾ ਦੀ ਕਮੇਟੀ ਆ ਜਿਹੜੀ ਉਹ ਰਿਪੋਰਟ ਪੇਸ਼ ਕਰੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਇਹ ਹੜ੍ਹ ਨੇ ਇਹਨਾਂ ਨੂੰ ਇਹਨਾਂ ਤੋਂ ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀਆਂ ਜ਼ਮੀਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਸੀਂ ਬਚਾ ਸਕੀਏ। ਸੋ ਇਹਦੇ ਵਿੱਚ ਇੱਕ ਵੱਡਾ ਜਿਹੜਾ ਕਾਰਨ ਆ, ਡੀਸਿਲਟਿੰਗ ਦੀ ਗੱਲ ਕਰੀਏ ਜੇ ਆਪਾਂ, ਜਿਹੜੀ ਜਿੰਨੇ ਦਰਿਆ ਨੇ, ਦੇਖੋ ਜਿਹੜਾ ਪਾਣੀ ਚੱਲ ਰਿਹਾ ਹੁਣ, ਪਿਛਲੇ ਸਮੇਂ ਦੇ ਵਿੱਚ ਜਿਹੜਾ ਜਿਹੜੀ ਜਿੰਨੀ ਵੀ ਮਾਈਨਿੰਗ ਹੋਈ ਆ ਉਹ ਬੰਨਾਂ ਦੇ ਨਾਲ ਹੋਈ ਆ। ਪਾਣੀ ਸਾਰਾ ਬੰਨਾਂ ਦੇ ਨਾਲ ਚੱਲ ਰਿਹਾ, ਪ੍ਰੈਸ਼ਰ ਸਾਰਾ ਪਾਣੀ ਦਾ ਬੰਨਾਂ ਤੇ ਆ। ਜੇ ਦਰਿਆ ਦਾ ਅਸੀਂ ਸੈਂਟਰ ਦੇਖਦੇ ਆ, ਵਿਚਾਲਾ ਜਿਹੜਾ, ਉਹ ਉੱਚਾ ਬਹੁਤ ਜ਼ਿਆਦੇ, ਉਹਦੇ ਵਿੱਚ ਰੇਤ ਭਰੀ ਹੋਈ ਆ, ਡੀਸਿਲਟਿੰਗ ਹੋਣ ਵਾਲੀ ਆ। ਸੋ ਜੇਕਰ ਪ੍ਰੋਪਰ ਢੰਗ ਦੇ ਨਾਲ ਇਹਨਾਂ ਦਰਿਆਵਾਂ ਦੇ ਸੈਂਟਰ ਦੇ ਵਿੱਚ ਜਿਹੜੀ ਪਾਣੀ ਨੂੰ ਚੈਨਲਾਈਜ਼ ਕਰਕੇ ਨਹਿਰਾਂ ਨਹਿਰ ਬਣਾਈ ਜਾਵੇ, ਘੱਟੋ ਘੱਟ ਦੋ ਹਜ਼ਾਰ ਫੁੱਟ ਚੌੜੀ ਇਹਨਾਂ ਦਰਿਆਵਾਂ ਦੇ ਵਿੱਚ, ਉਹਦੀ ਡੂੰਘਾਈ ਘੱਟੋ ਘੱਟ ਤੀਹ ਚਾਲੀ ਫੁੱਟ ਹੋਣੀ ਚਾਹੀਦੀ ਆ। ਉਹਦੇ ਨਾਲ ਇੱਕ ਤਾਂ ਬੰਨ ਉਹੀ ਡੀਸਿਲਟਿੰਗ ਕਰਕੇ ਬੰਨ ਚੌੜੇ ਹੋ ਜਾਣਗੇ ਤਿੰਨ ਤਿੰਨ ਚਾਰ ਚਾਰ ਗੁਣਾ, ਅਤੇ ਪਾਣੀ ਜਿਹੜਾ ਸਾਈਡਾਂ ਤੇ ਚੱਲ ਰਿਹਾ, ਜਿਹੜਾ ਬੰਨਾਂ ਨੂੰ ਢਾਹ ਲਾ ਰਿਹਾ, ਤਾਂ ਉਹ ਵਿਚਾਲੇ ਸੈਂਟਰ ਦੇ ਵਿੱਚ ਪਾਣੀ ਚੱਲੂਗਾ। ਇਹ ਸਭ ਤੋਂ ਵੱਡੀ ਲੋੜ ਆ। ਉਹਦੇ ਨਾਲ ਦੇਖੋ ਜਿਹੜੀ ਇਹ ਦਰਿਆ ਚੱਲ ਰਹੇ ਨੇ, ਇਹਦੇ ਵਿੱਚ ਕਿਤੇ ਤਾਂ ਸਰਕਾਰੀ ਕੇਂਦਰ ਸਰਕਾਰ ਦੀਆਂ ਜ਼ਮੀਨਾਂ ਨੇ, ਕਈ ਜਗ੍ਹਾ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਨੇ, ਕਈ ਜਗ੍ਹਾ ਦਰਿਆਪੁਰ ਦੀਆਂ ਜ਼ਮੀਨਾਂ ਨੇ, ਕਈ ਜ਼ਮੀਨਾਂ ਲੋਕਾਂ ਦੀ ਮਾਲਕੀ ਨੇ। ਇਹ ਚਾਹੀਦਾ ਕੀ ਆ ਵੀ ਜਿੱਥੋਂ ਵੀ ਇਹ ਨਹਿਰ ਬਣਨੀ ਆ, ਨਹਿਰਾਂ ਬਣਨੀਆਂ ਸੈਂਟਰ ਦੇ ਵਿੱਚ, ਉਹ ਜ਼ਮੀਨਾਂ ਐਕਵਾਇਰ ਕੀਤੀਆਂ ਜਾਣੀਆਂ ਚਾਹੀਦੀਆਂ ਨੇ, ਕਿਸਾਨਾਂ ਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਅਤੇ ਉਹ ਉਹਦੀ ਪਟਾਈ ਹੋਣੀ ਚਾਹੀਦੀ ਹੈ ਪ੍ਰੋਪਰ ਢੰਗ ਦੇ ਨਾਲ। ਫਿਰ ਜਿੰਨੇ ਵੀ ਤੁਹਾਡੇ ਹੈੱਡ ਵਰਕਸ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਕਪੈਸਿਟੀ ਆ ਜਿਹੜੀ, ਉਹ ਅੱਜ ਮੇਰਾ ਖਿਆਲ ਆ ਤੀਹ ਪਰਸੈਂਟ ਵੀ ਨਹੀਂ ਹੋਣੀ ਜਿੰਨੀ ਉਹਦੇ ਵਿੱਚ ਡੀਸਿਲਟਿੰਗ ਹੋਣ ਵਾਲੀ ਆ। ਉਹਨਾਂ ਦੀ ਕਪੈਸਿਟੀ ਵੀ ਬਿਲਕੁਲ ਖਤਮ ਆ। ਸੋ ਹਰੀਕੇ ਤੋਂ ਅੱਗੇ ਇਹ ਜਿਹੜਾ ਇਹ ਪਾਣੀ ਜਾ ਰਿਹਾ, ਲੋਕਾਂ ਦੀ ਜ਼ਮੀਨਾਂ ਦੇ ਵਿੱਚੋਂ ਜਾ ਰਿਹਾ। ਜਦੋਂ ਹਾਈਵੇ ਦੇ ਲਈ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਤਾਂ ਜਿੱਥੋਂ ਵੀ ਦਰਿਆ ਨੇ ਲੰਘਣਾ, ਜਿੱਥੇ ਨਹਿਰਾਂ ਬਣਨੀਆਂ ਨੇ ਦਰਿਆ ਦੇ ਅੰਦਰ, ਇਹਦੇ ਨਾਲ ਦੇਖੋ ਰੀਚਾਰਜਿੰਗ ਵੀ ਹੋਣੀ ਆ ਪਾਣੀ ਦੀ, ਜਿਹੜਾ ਪਾਣੀ ਹੇਠਾਂ ਜਾ ਰਿਹਾ। ਤਾਂ ਇਹਦੇ ਨਾਲ ਹੀ ਮੈਂ ਇੱਕ ਹੋਰ ਸੁਝਾਅ ਦੇਣਾ ਚਾਹੁੰਦਾ ਕਿ ਜਿਹੜੇ ਉੱਥੇ ਡੈਮ ਬਣਨੇ ਚਾਹੀਦੇ ਨੇ, ਜਿਹੜੇ ਟੈਂਪਰੇਰੀ ਜਿਹੜੇ ਚੈੱਕ ਡੈਮ ਬਣਨੇ ਚਾਹੀਦੇ ਆ, ਤਾਂ ਜੋ ਹਮੇਸ਼ਾ ਹੀ ਦਰਿਆਵਾਂ ਦੇ ਵਿੱਚ ਪਾਣੀ ਖੜਾ ਰਵੇ, ਆਫ ਸੀਜ਼ਨ ਦੇ ਵਿੱਚ ਵੀ ਪਾਣੀ ਭਰਿਆ ਰਵੇ ਤੇ ਓਨਾ ਕੁ ਪਾਣੀ ਅੱਗੇ ਜਾਂਦਾ ਰਵੇ, ਜਿਹਦੇ ਨਾਲ ਜਿਹੜੀਆਂ ਜਿਹੜਾ ਪਾਣੀ ਵਾਲੀ ਜਿਹੜੀਆਂ ਜਾਨਵਰ ਆ, ਉਹ ਵੀ ਜੀਵਤ ਰਹੂਗਾ ਕੁਦਰਤੀ ਤੌਰ ਤੇ, ਤੇ ਉਹਦੇ ਨਾਲ ਹੀ ਸਾਡਾ ਪਾਣੀ ਦਾ ਲੈਵਲ ਵੀ ਜਿਹੜਾ ਅਪ ਆਊਗਾ।
ਕੰਕਲੂਡ ਕਰੋ।
ਸੋ ਇਸ ਪਾਸੇ ਸਾਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਲੋੜ ਆ।
Thank you.
ਅੱਜ ਮਸਲੇ ਬਹੁਤ ਸੀ, ਠੀਕ ਆ, ਤੁਸੀਂ ਇੰਨਾ ਸਮਾਂ ਦਿੱਤਾ।
Thank
ਸੋ ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਲੋਕਾਂ ਦਾ ਜੋ ਵੀ ਨੁਕਸਾਨ ਹੋਇਆ, ਉਹਨਾਂ ਦਾ ਪੂਰਾ ਮੁਆਵਜ਼ਾ ਜਿਹੜਾ ਕੇਂਦਰ ਸਰਕਾਰ ਵੀ ਦੇਵੇ ਤੇ ਪੰਜਾਬ ਸਰਕਾਰ ਵੀ ਇਸ ਸਮੇਂ ਦੇ ਵਿੱਚ ਲੋਕਾਂ ਦੀ ਬਾਂਹ ਫੜੇ। ਸੋ ਧੰਨਵਾਦ ਜੀ, ਜੋ ਤੁਸੀਂ ਇਸ ਬੜੇ ਅਹਿਮ ਮੁੱਦੇ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਧੰਨਵਾਦ।
Thank you. Doctor Charanjit Singh.